ਮੈਂ ਤਾਂ ਡੈਕਟਰਾਂ ਦੇ ਗਾੜੀ ਜਿਹੜਾ ਬਹੁਤ ਜ਼ਿਆਦਾ ਪਾਣੀ ਖਲੋਤਾ ਹੋਇਆ ਕੀ ਕਹਿਣਾ ਚਾਹੁੰਦੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਬੜੀਆਂ ਸਰਕਾਰਾਂ ਆਈਆਂ ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ ਸਾਡਾ ਪਾਣੀ ਜਿਹੜੇ ਘਰਾਂ ਦਾ ਹੈ ਇੱਥੇ ਰਹਿੰਦਾ ਹੈ ਕਿ ਮਤਲਬ ਕੋਈ ਇੱਥੇ ਨਿਕਾਸ ਨਹੀਂ ਹੈ ਕੋਈ ਛੱਪਰ ਨਹੀਂ ਹੈ ਜਿਹੜੀ ਵੀ ਸਰਕਾਰ ਆਂਦੀ ਹੈ ਕੋਈ ਐਮ.ਐਲ.ਏ ਆਂਦਾ ਹੈ ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ ਫਿਰ ਮੁਰ ਤੋਂ ਵੋਟਾਂ ਲੈ ਕੇ ਮੁਰ ਤੋਂ ਇਸ ਪਿੰਡ ਦੀ ਤੇ ਪਰਤੇ ਦੇ ਨਹੀਂ ਦੇਖਦੇ ਨਹੀਂ ਆ ਜੇ ਅਸੀਂ ਕਿਸੇ ਵੀ ਵੱਲ ਜਾਈਏ ਜਾਂ ਸਰਪੰਚ ਵੱਲ ਜਾਈਏ ਉਹ ਕਹਿ ਦਿੰਦੇ ਆ ਸਾਨੂੰ ਕਿ ਅਸੀਂ ਨਿਕਾਸ ਕਰਾਂਗੇ ਅਸੀਂ ਗੱਲ ਕਰਾਂਗੇ ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ ਸਾਡੀ ਸੇਖਵਾ ਸਾਹਿਬ ਨਾਲ ਗੱਲ ਹੋਈ ਆ ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ ਅਸੀਂ ਬੜੇ ਦਿਨਾਂ ਤੱਕ ਅਸੀਂ ਜਾਂਦੇ ਰਹੇ ਉਹਨਾਂ ਦੇ ਕੋਲ ਵੀ ਜਾਂਦੇ ਰਹੇ ਆ ਸੇਖਵਾ ਸਾਹਿਬ ਦੇ ਘਰ ਵੀ ਜਾਂਦੇ ਰਹੇ ਆ ਕਿ ਸਾਡਾ ਸਰ ਕੋਈ ਹੱਲ ਕਰੋ ਉਹ ਕਹਿ ਦਿੰਦੇ ਰਹੇ ਸਾਨੂੰ ਕਿ ਕੋਈ ਗੱਲ ਨਹੀਂ ਤੁਹਾਡੇ ਪਿੰਡ ਦਾ ਅਸੀਂ ਹੱਲ ਕਰਾਂਗੇ ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਇਸ ਗੱਲ ਦਾ ਕਿੰਨਾ ਚਿਰ ਹੋ ਗਿਆ ਪਾਣੀ ਖੜਦੇ ਇੱਥੇ ਸਰ 16 ਸਾਲ ਹੋ ਚੱਲੇ ਪਾਣੀ 16 ਸਾਲ ਤੋਂ ਲਗਾਤਾਰ ਇੱਥੇ ਹਾਂਜੀ ਲਗਾਤਾਰ ਇਸ ਤਰ੍ਹਾਂ ਹੈ ਇੱਥੋਂ ਛੱਪੜ ਕਿੰਨੀ ਦੂਰੀ ਤੇ ਪਿੰਡ ਦੇ ਵਿੱਚ ਉਹ ਇੱਥੇ ਕੋਈ ਛੱਪੜ ਨਹੀਂ ਆ ਥੋੜਾ ਜਿਹਾ ਛੱਪੜ ਸੀ ਉਹ ਵੀ ਪੂੜ ਚੁੱਕਿਆ ਹੈ ਕੋਈ ਛੱਪੜ ਨਹੀਂ ਹੈ ਕੋਈ ਛੱਪੜ ਨਹੀਂ ਗੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੀ ਸਰਕਾਰਾਂ ਨੂੰ ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਨੇ ਆ ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਬੜਾ ਨਿਕਾਸ ਕੀਤਾ ਹੈ ਕੀ ਨਿਕਾਸ ਕੀਤਾ ਹੈ ਕੋਈ ਨਿਕਾਸ ਨਹੀਂ ਹੋਇਆ ਪਿੰਡ ਦਾ ਪਿੰਡ ਦਾ ਇੰਨਾ ਬੁੜਾ ਹਾਲ ਹੈ ਕਿ ਇੱਥੋਂ ਦੇ ਅਸੀਂ ਨੰਗ ਨਹੀਂ ਸਕਦੇ ਜੇ ਕੋਈ ਸਾਡੇ ਘਰ ਕੋਈ ਗੈਸਟ ਵੀ ਆਂਦਾ ਹੈ ਤੇ ਉਹ ਵੀ ਇਹੀ ਚੀਜ਼ ਕਹਿੰਦਾ ਹੈ ਕਿ ਇਹ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ ਇੱਥੇ ਕੋਈ ਸਰਕਾਰ ਨਹੀਂ ਇੱਥੇ ਕੋਈ ਮੈਂਬਰ ਨਹੀਂ ਇੱਥੇ ਕੋਈ ਪੰਚਾਇਤ ਨਹੀਂ ਆ ਸਾਡੀ ਪੰਚਾਇਤ ਵੀ ਨਹੀਂ ਗੱਲ ਸੁਣਦੀ ਅਸੀਂ ਐਸੀ ਚੀਜ਼ ਦੀ ਮੰਗ ਕਰਦੇ ਆ ਕਿ ਸਾਡੀ ਪਿੰਡ ਦਾ ਨਿਕਾਸ ਹੋਏ ਹਨੂ ਛੱਪੜ ਮਿਲੇ ਜਿੱਥੇ ਅਸੀਂ ਆਪਣੇ ਘਰਾਂ ਦਾ ਪਾਣੀ ਫੋਟ ਸਕੀਏ ਸਾਡੇ ਘਰ ਵਿੱਚ ਜਦੋਂ ਬਾਰਿਸ਼ ਪੈਂਦੀ ਹੈ ਸਾਰਾ ਪਾਣੀ ਸਾਡੇ ਘਰਾਂ ਨੂੰ ਆਉਂਦਾ ਹੈ ਜਦੋਂ ਬੱਚੇ ਸਕੂਲ ਜਾਂਦੇ ਨੇ ਇਨਫੈਕਸ਼ਨ ਹੁੰਦੀ ਹੈ ਬੱਚੇ ਕਈ ਛੋਟੇ ਬੱਚੇ ਵਿੱਚ ਪਾਣੀ ਚ ਡਿਗ ਵੀ ਪੈਂਦੇ ਆ ਬਜ਼ੁਰਗ ਵੀ ਡਿਗ ਪੈਂਦੇ ਆ ਇਥੋਂ ਨੰਗਣਾ ਬਹੁਤ ਜ਼ਿਆਦਾ ਮੁਸ਼ਕਲ ਹੈ ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਅਸੀਂ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਰਹਿ ਰਹੇ ਅਸੀਂ ਪੂਰੀ ਗੰਦਗੀ ਵਿੱਚ ਰਹਿ ਰਹੇ ਆ ਜੀ ਬਹੁਤ ਜ਼ਿਆਦਾ ਬੱਚਿਆਂ ਨੂੰ ਇਨਫੈਕਸ਼ਨ ਹੋਈ ਆ ਖੁਦ ਮੈਨੂੰ ਵੀ ਇਹ ਚੀਜ਼ ਤੋਂ ਇਨਫੈਕਸ਼ਨ ਹੋ ਗਈ ਆ ਕਿ ਅਸੀਂ ਇਸ ਗੰਦੇ ਪਾਣੀ 'ਚ ਰਹਿ ਰਹੇ ਆ ਗਟਰਾਂ ਦਾ ਪਾਣੀ ਆਉਂਦਾ ਸਾਰਾ ਘਰ ਦਾ ਪਾਣੀ ਆਉਂਦਾ ਕੋਈ ਨਿਕਾਸ ਨਹੀਂ ਹੈ ਇੱਥੇ ਕਿਸੇ ਵੀ ਪੰਚਾਇਤ ਨੇ ਕੋਈ ਵੀ ਨਿਕਾਸ ਨਹੀਂ ਹੈ ਕੀਤਾ ਇੱਥੇ ਦੇਖੋ ਵੀਰ ਜੀ ਮੈਂ ਤੇ ਤੁਹਾਡੇ ਨਿਊਜ਼ ਚੈਨਲ ਆਈ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾ ਸਰਕਾਰਾਂ ਨੂੰ ਕਿਉਂਕਿ ਸਰਕਾਰਾਂ ਕਹਿੰਦੀ ਆ ਆਪਾਂ ਬਰਾ ਵਿਕਾਸ ਕਰਦਿਆ ਆ ਤੁਸੀ ਦੇਖ ਹੀ ਰਹੇ ਸਭ ਕੁਝ ਤੁਹਾਡੇ ਸਾਹਮਣੇ ਆ ਸਾਡੇ ਪਿੰਡ ਦੇ ਵਾਸਤੇ ਤੇ ਸਰਕਾਰਾਂ ਮਰ ਗਈ ਆ ਵਾ ਕੋਈ ਸਰਪੰਚ ਨਹੀਂ ਆ ਕੋਈ ਐਮਐਲਏ ਨਹੀਂ ਆ ਕੋਈ ਸੀਐਮ ਨਹੀਂ ਆ ਇੱਥੇ ਸਦੀਆਂ ਹੋ ਗਿਆ ਆ ਉਮਰ ਨੰਗੀ ਆ ਉਦੋਂ ਆਪਾਂ ਬੱਚੇ ਸੀ ਹੁਣ ਗਾੜੀ ਸਾਡੇ ਬੱਚੇ ਹੋ ਗਿਆ ਇਹ ਤਾਂ ਦਾ ਇਦਾਂ ਹੀ ਆ ਆਪਾਂ ਤੇ ਕਦੀ ਇੱਥੇ ਹਾਲ ਵੇਖਿਆ ਨਹੀਂ ਜਿਹੜਾ ਇੱਥੇ ਆਉਂਦਾ ਵਾ ਇੱਥੇ ਸਪੀਚ ਦੇ ਕੇ ਚਲ ਜਾਂਦਾ ਵਾ ਆ ਪਿੱਛੇ ਜੇ ਸੇਖਵਾ ਸਾਹਿਬ ਆਏ ਉਹ ਵੀ ਇੱਥੇ ਵੇਖ ਕੇ ਚਲ ਗਏ ਮੁਰਕੇ ਵਰਦੇ ਨਹੀਂ ਇੱਥੇ ਬੋਟਾ ਲੈਣ ਮਰੀ ਤੇ ਬੜੀ ਸ਼ਿੱਤੀ ਆਉਂਦੇ ਆ ਐੜਗਾ ਕੋਈ ਵਰੇ ਇਥੋਂ ਫਿਰ ਪੁੱਟ ਖਾ ਕੇ ਜਾਊਗਾ ਪਾਥੀਆਂ ਖਾ ਕੇ ਜਾਣ ਕੇ ਕੋਈ ਸੋਚ ਸਮਝ ਕੇ ਵਰੇ ਆ ਡਿਪਿੰਡ ਜੋ ਸਾਡੇ ਪਿੰਡ ਦਾ ਹਾਲ ਹੋਣਾ ਚਾਹੀਦਾ ਵਾ ਇੱਥੇ ਇੱਥੇ ਬਹੁਤ ਗੰਦਗੀ ਹੋ ਗਈ ਬਹੁਤ ਮਾੜਾ ਕੰਮ ਹੋ ਗਿਆ ਵਾ ਆਪਕੋ ਕੰਮ ਥੋੜਾ ਵਾ ਸਾਰੇ ਪਿੰਡਾਂ ਚ ਬੜੀ ਸ਼ਾਂਤੀ ਆ ਸਾਰੇ ਪਿੰਡਾਂ ਚ ਸੜਕਾਂ ਬੜੀਆਂ ਨੇ ਕਿਤੇ ਕੋਈ ਗੱਲ ਨਹੀਂ ਕਰਨ ਮਾਰੀ ਤੇ ਤੂੰ ਹੀ ਮਿਹਰਬਾਨੀ ਕਰਕੇ ਤੇ ਵੇਖ ਲਓ ਪਿੰਡ ਦਾ ਆਣ ਕੇ ਇੱਥੇ ਹਾਲ ਵੇਖੋ ਕੀ ਹਾਲ ਹੋਣਿਆ ਵਾ ਜੇ ਕੋਈ ਬੱਚਾ ਡੁੱਬ ਗਿਆ ਤੇ ਤਾਰੇ ਜ਼ਿੰਮੇ ਰਹਣੇ ਜੋ ਇਹ ਵੀ ਦੇਖੋ ਤੂੰ ਆਪਣੀ ਵੇਖ ਲਓ ਮਰਜੀ ਜੇ ਬੱਚਾ ਕੋ ਮਰ ਗਿਆ ਜਾਂ ਡੁੱਬ ਗਿਆ ਇੱਥੇ ਤੇ ਤਾਂ ਜੱਟਾਂ ਕਮਣੇ ਜੋ ਦੇਖ ਸਕਦੇ ਜੀ ਤੁਸੀਂ ਆਣ ਕੇ ਆਣ ਕੇ ਪਾਣੀ ਚ ਤੁਹਾਨੂੰ ਮੰਗਾ ਦਿੰਨੇ ਆ ਛੱਕ ਲੀਓਗਾ ਪਾਣੀ ਖੜਦੇ ਨੂੰ ਪਾਣੀ ਖੜਦੇ ਨੂੰ ਬੜਾ ਚਿਰ ਹੋ ਗਿਆ ਵਾ ਸਾਡੀ ਜਿਉਂ ਉਹ ਆਉਣੇ ਆਏ ਆਈ ਉਹਨਾਂ ਦਾ ਪਾਣੀ ਖੜਾ ਵਾ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਿਹਰਬਾਨੀ ਕਰਕੇ ਤੇ ਜੇ ਕਰ ਸਕਦੇ ਹਾਲਤ ਕਰ ਦਿਓ ਸਰ ਮੈਂ ਨਾ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਅੱਗੇ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਸਰਕਾਰ ਦੇ ਅੱਗੇ ਕਿ ਸਾਡੇ ਪਿੰਡ ਦਾ ਨਿਕਾਸ ਹੱਲ ਕੀਤਾ ਜਾਏ ਕੋਈ ਨਾ ਕੋਈ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਇਸ ਕਰਕੇ ਸਰਕਾਰਾਂ ਦੇ ਅੱਗੇ ਬੇਨਤੀ ਆ ਕੋਈ ਮੈਂਬਰ ਪੰਚਾਇਤੇ ਕੋਈ ਵੀ ਇੱਧਰ ਵੇਖਣ ਨਹੀਂ ਡਿਆ ਕਿਉਂਕਿ ਸਾਰੇ ਆਪਣੇ ਕੰਮਾਂ ਕਾਰਾਂ 'ਚ ਵਿਜੀ ਨੇ ਅਸੀਂ ਇਸ ਕਰਕੇ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ ਕਿ ਸਾਡੇ ਪਿੰਡ ਦਾ ਨਿਕਾਸ ਸਾਡੇ ਪਿੰਡ ਦਾ ਹੱਲ ਕੀਤਾ ਜਾਏ ਇਹ ਜਦੋਂ ਬਰਸਾਤਾਂ ਦਾ ਪਾਣੀ ਆਉਂਦਾ ਉਦੋਂ ਇਦਾਂ ਹੁੰਦਾ ਕਿ ਅੱਗੋਂ ਪਿਛੋਂ ਨਹੀਂ ਸਰ ਇਹ ਅੱਗੋਂ ਪਿਛੋਂ ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਰਹਿੰਦਾ ਵਾ ਇਹ ਪਾਣੀ ਬਰਸਾਤਾਂ ਤੋਂ ਬਾਅਦ 'ਚ ਵੀ ਇਦਾਂ ਹੀ ਖਲੋਤਾ ਰਹਿੰਦਾ ਵਾ ਸਾਡੇ ਘਰਾਂ ਦਾ ਪਾਣੀ ਸਾਡੇ ਗਟੜਾਂ ਦਾ ਪਾਣੀ ਸਾਰਾ ਇੱਥੇ ਗਲੀ ਤੇ ਆ ਜਾਂਦਾ ਵਾ ਇਸ ਕਰਕੇ ਬੜੇ ਪਰੇਸ਼ਾਨੀਆਂ ਤੁਹਾਨੂੰ ਪਤਾ ਵੀ ਗੰਦੇ ਪਾਣੀ ਨਾਲ ਕਈ ਬਿਮਾਰੀਆਂ ਫੈਲਦੀਆਂ ਨੇ ਇਸ ਕਰਕੇ ਪੰਜਾਬ ਸਰਕਾਰ ਦੇ ਕਿ ਮੇਰੀ ਬੇਨਤੀ ਆ ਹੱਥ ਜੋੜ ਕੇ ਮੈਂ ਅਪੀਲ ਕਰਨਾ ਬੇਨਤੀ ਕਰਨਾ ਕਿ ਸਾਡੀ ਆਵਾਜ਼ ਨੂੰ ਸੁਣੋ ਸਾਡੇ ਤੇ ਤਰਸ ਖਾਓ ਅਸੀਂ ਸਰ ਜੀ ਇਹੀ ਕਹਿਣਾ ਚਾਹੁੰਦੇ ਸਰਕਾਰ ਨੂੰ ਕਿ ਸਾਡੀ ਪਿੰਡ ਦਾ ਵਿਕਾਸ ਬਹੁਤ ਮਾੜਾ ਇੱਥੇ ਸੱਪੜ ਵੀ ਹੈ ਨਹੀਂ ਕਿ ਜਿੱਥੇ ਹੀ ਪਾਣੀ ਪਾ ਸਕੀਏ ਕੋਈ ਵੀ ਸਰਪੰਚ ਬੰਦਾ ਇਹੀ ਕਹਿ ਕੇ ਚਲ ਜਾਂਦਾ ਅਸੀਂ ਕਰ ਦਾਂਗੇ ਕੋਈ ਕਹਿੰਦਾ ਅਸੀਂ ਕਰ ਦਾਂਗੇ ਕੋਈ ਨਹੀਂ ਧਿਆਨ ਦਿੰਦਾ ਸਾਨੂੰ 16 ਸਾਲ ਮੇਰੇ ਮੈਰਿਜ ਨੂੰ ਚੱਲੀ ਅਸੀਂ ਇਹੀ ਗੰਦਗੀ ਦੇ ਵਿੱਚ ਰਹਿਨੇ ਆ ਕਿ ਸਾਡੇ ਘਰ ਵੀ ਦੇਖ ਲਓ ਪਾਣੀ ਗਲੀ ਦਾ ਪਾਣੀ ਜਿਹੜਾ ਘਰ ਚਲ ਜਾਂਦਾ ਹੀ ਘਰ ਦਾ ਕੱਢੀਏ ਤੇ ਬਾਹਰ ਗਲੀ ਦਾ ਕੱਢੀਏ ਅਸੀਂ ਤਾਂ ਬਹੁਤ ਫਸੇ ਪਏ ਮੀ ਆਉਂਦਾ ਸਾਡੀ ਜਾਨ ਸੁੱਕਣੇ ਪੈ ਜਾਂਦੀ ਰਾਤ ਸਾਡੇ ਬੱਚੇ 3 3 ਵਜੇ ਤੱਕ ਪਾਣੀ ਕਰਦੇ ਰਹਿੰਦੇ ਵੇ ਸਾਰੀ ਗਲੀ ਪਾਣੀ ਪੜੀ ਹੁੰਦੀ ਆ ਕੋਈ ਨਹੀਂ ਪਿਆ ਦਿੰਦਾ ਸਾਰੀ بارش ਦਾ ਪਾਣੀ ਤੋਂ ਪਹਿਲਾਂ ਉਦਾਂ ਹੀ ਇਹ ਨਹੀਂ ਕਿ بارشਾਂ ਦੀ ਉਦੋਂ ਜ਼ਿਆਦਾ ਹੋ ਜਾਂਦਾ ਉਦੋਂ ਪਹਿਲਾਂ ਹੀ ਭਰ ਹੁੰਦਾ ਹੈ ਪਾਣੀ ਸਾਰਾ ਦਿਨ ਜਿਹੜਾ ਮਰਜ਼ੀ ਆੜ ਕੇ ਜਦੋਂ ਮਰਜ਼ੀ ਚੱਕ ਕੇ ਕਰ ਲੋ ਤੇ ਮੇਰੀ ਤੇ ਹੱਥ ਜੋੜ ਕੇ ਹੀ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਅਪੀਲ ਕੀਤੀ ਜਾਵੇ ਸਾਡੇ ਤੇ ਤਰਸ ਖੋ ਵਚਨ 'ਚ ਲਿਖਿਆ ਹੈ ਤੁਸੀਂ ਕਿਤੇ ਦਿਆ ਕੀਤੀ ਕੀ ਜਾਓਗੇ ਤੇ ਤੁਹਾਡੇ ਉੱਤੇ ਦਿਆ ਕੀਤੀ ਜਾਏਗੀ ਸਰਕਾਰ ਸਾਡੇ ਉੱਤੇ ਦਿਆ ਕਰੇ ਕਿਤੇ ਰੱਬ ਵੀ ਤੁਹਾਡੇ ਤੇ ਤਰਸ ਖਾਏਗਾ ਸਰਪੰਚ ਸਾਹਿਬ ਤੁਹਾਡੇ ਪਿੰਡ ਦਾ ਇੱਕ ਮਸਲਾ ਆਇਆ ਆ ਜਿਹੜਾ ਕਿ ਚਰਚ ਦੇ ਕੋਲ ਦਾ ਸੱਪੜ ਦੇ ਨਾਲ ਨੇੜੇ ਜਿਹੜਾ ਆ ਉਥੋਂ ਲੋਕਾਂ ਨੇ ਕਿਹਾ ਕਿ ਇੱਥੇ ਨਾਲੇ ਦਾ ਪਾਣੀ ਜਿਹੜਾ ਹੈ ਉਸ ਖੜੀ ਦੇ ਵਿੱਚ ਜਮਾ ਹੁੰਦਾ ਜਿੱਤੇ ਕਰਕੇ ਬਹੁਤ ਜ਼ਿਆਦਾ ਮਸਰ ਤੇ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਆਦੀ ਉਹਨਾਂ ਨੇ ਕਿਹਾ ਵੀ ਬਹੁਤ ਵਾਰ ਜਣਾ ਪੰਚਾਇਤਾਂ ਨੂੰ ਪਿਛਲੇ 16-17 ਸਾਲਾਂ ਤੋਂ ਉਹ ਕਹਿੰਦੇ ਆ ਰਹੇ ਆ ਤੇ ਮੌਜੂਦਾ ਸਰਕਾਰ ਨਾਲ ਵੀ ਇਹੀ ਜਿਹੀ ਗੱਲਬਾਤ ਕੀਤੀ ਤੇ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਹੋਇਆ ਕੀ ਕਹਿਣਾ ਚਾਹੁੰਦੇ ਏਪੀ ਵੀ ਇੱਥੇ ਵਾਸੀਆਂ ਦਾ ਬਹੁਤ ਵੱਡਾ ਮਸਲਾ ਵਾ ਅਸੀਂ ਜਿਉਂ 7-8 ਮਹੀਨੇ ਹੋ ਗਏ ਸਰਪੰਚ ਬਣਿਆ ਨੂੰ ਮੈਨੂੰ ਮੈਂ ਜੰਗੀ ਪੱਦਰ ਤੇ ਮਤਲਬ ਇਹਦਾ ਸਪੋਧ ਕਰ ਰਿਹਾ ਆ ਵੀ ਕਿਸੇ ਨਾ ਕਿਸੇ ਬਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਲੇਕਿਨ ਜਿਹੜਾ ਪਹਿਲਾ ਸਰਪੰਚ ਜੀ ਹੈਗਾ ਉਹਨੇ ਕੁਝ ਜਗ੍ਹਾ hagia ਆਪਣੇ ਇੱਕ ਕਨਾਲ ਕੁਝ ਮਰਲੇ ਜਗ੍ਹਾ ਵਾ ਜਿਹੜੀ ਉਹ ਮਿੱਟੀ ਛੋਟ ਗਈ ਤੇ ਪੂਰ ਦਿੱਤੀ ਗਈ ਆ ਬਹੁਤੀ ਪ੍ਰੋਬਲਮ ਉਹਦੀ ਵਜ੍ਹਾ ਕਰਕੇ ਆਈ ਆ ਅਸੀਂ ਪਿੰਡ ਵਾਸੀਆਂ ਨੇ ਮੈਂ ਕਾਫੀ ਵਾਰੀ ਕਿਹਾ ਵੀ ਚਲੋ ਸੇਖਾ ਸਾਹਿਬ ਕੋ ਚਲੀਏ ਮੈਂ ਹੁਣ ਸਪੈਸ਼ਲ ਤੌਰ ਦੇ ਉੱਤੇ ਕੱਲ ਸੇਖਾ ਸਾਹਿਬ ਦੇ ਬੰਦੇ ਉਹਨੇ ਸੇਖਾ ਸਾਹਿਬ ਦੇ ਡਿਊਟੀ ਲਈ ਆ ਮੌਕਾ ਵੇਖਣ ਤੇ ਰੱਖਿਆ ਆ ਉਹ ਮੌਕਾ ਵੀ ਦੇਖੀ ਕੋਈ ਨਾ ਕੋਈ ਇਹਦਾ ਹੱਲ ਜ਼ਰੂਰ ਕਰਨਗੇ ਪਾਣੀ ਦਾ ਸਰ ਜੀ ਜਿਵੇਂ ਕਿ ਤੁਸੀਂ ਵੀ ਸਿਆਣਿਆਂ ਕੀ ਜਿਵੇਂ ਕਿ ਬਹੁਤ ਜ਼ਿਆਦਾ ਗੰਦਾਪਣ ਅੱਜ ਕੱਲ੍ਹ ਜਿਵੇਂ ਕਿ ਮੱਸਰ ਬਹੁਤ ਜ਼ਿਆਦਾ ਆ ਜਿਹੜਾ ਡੇਂਗੂ ਵੀ ਪੈਦਾ ਹੋ ਜਾਂਦਾ ਜਾਂ ਹੋਰ ਵੀ ਮੱਸਰ ਤੇ ਇੱਕ ਉੱਥੇ ਨਾ ਬਲੇ ਦੇ ਵਿੱਚ ਵੀ ਤਾਰਾਂ ਜਿਹੜੀਆਂ ਲੰਕੀਆਂ ਹੋਈਆਂ ਤੇ ਕਰੰਟ ਆ ਰਿਹਾ ਜਿਹੜਾ ਉਹਦੇ ਆਸ-ਪਾਸ ਤੇ ਬਹੁਤ ਜ਼ਿਆਦਾ ਖਤਰਾ ਉੱਥੇ ਤੇ ਬਿਜਲੀ ਬੋਰਡ ਵਾਲਿਆਂ ਨੂੰ ਥੋੜਾ ਕਹਿ ਕੇ ਉਹਦਾ ਵੀ ਹੱਲ ਜ਼ਰੂਰ ਕਰਵਾਇਓ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵਿੱਚ ਨੇਰੇ ਕੋਈ ਨੌਲੇਜ ਵਿੱਚ ਨਹੀਂ ਆ ਇਹ ਤੁਹਾਡੇ ਥਰੂ ਹੀ ਮੈਨੂੰ ਪਤਾ ਲੱਗਾ ਵਾ ਬੁਧੀ ਗਾਨੇ ਪਿੰਡ ਵਾਲਿਆਂ ਨੇ ਕੁਝ ਨਹੀਂ ਮੈਨੂੰ ਇਹਦੇ ਬਾਰੇ ਦੱਸਿਆ ਕਿ ਮਤਲਬ ਉਹਦੇ ਵਲੇ ਦੇ ਲਾਗੇ ਤਾਰਾਂ ਨੇ ਇਦਾਂ ਉਹ ਜ਼ਰੂਰ ਕਰਾਵਾਂਗੇ ਹਾਲੇ ਹੀ ਦੂਸਰਾ ਪਾਣੀ ਦਾ ਜਿਹੜਾ ਮਸਲਾ ਵਾ ਪਿੰਡ ਵਾਲਿਆਂ ਨੂੰ ਵੀ ਜ਼ਰੂਰ ਚਾਹੀਦਾ ਵਾ ਕਿ ਛੇਦੀ ਨਾਲ ਪੱਤਰਕਾਰ ਬੁਲਾ ਕੇ ਜ਼ਰੂਰ ਏ ਕਹਿੰਦੇ ਆਗੇ ਮਤਲਬ ਵਾ ਛੇਦੀ ਨਾਲ ਹੱਲ ਹੋ ਜੇ ਪਰ ਮੇਰਾ ਸਹਿਯੋਗ ਦੇਣ ਮੈਂ ਇਹਨਾਂ ਨੂੰ ਕਾਫੀ ਵਾਰੀ ਲੋਕਮੈਂਟ ਕਰਕੇ ਵੀ ਕਿਹਾ ਵਾ ਸਪੀਕਰ ਦੇ ਵਿੱਚ ਵੀ ਇਕੱਠੇ ਹੋ ਗਏ ਤੇ ਚਲੋ ਮੇਰੇ ਨਾਲ ਸੇਵਾ ਸਾਹਿਬ ਨੂੰ ਕਹੀਏ ਤੇ ਪਰਨਾ ਆਪਣੇ ਲੈਵਲ ਤੇ ਅੱਗੇ ਵੀ ਮੈਂ ਇੱਕ ਵਾਰੀ ਤੁਹਾਨੂੰ ਦੱਸ ਚੁੱਕਾ ਆ ਕਿ ਮੈਂ ਬੁਲਾ ਰਿਹਾ ਬੰਦੇ ਸੇਫਾ ਸਾਹਿਬ ਨੇ ਡਿਊਟੀ ਲਾਈ ਜੇ ਬੰਦਿਆਂ ਦੀ ਵੀ ਮੌਕਾ ਵੇਖ ਕੇ ਆਓ ਉਹ ਕੱਲ ਆਏ ਸੀਗੇ ਇੱਥੇ ਪਿੰਡ ਦੇ ਵਿੱਚ ਪਰ ਮੈਂ ਇੱਥੇ ਨਾ ਹੁਣ ਕਰਕੇ ਉਹ ਫੇਰ ਕੱਲ ਦਾ ਟਾਈਮ ਉਹਨਾਂ ਕੋਲ ਲਿਆਵਾ ਜਾਤ ਵਾਰ ਹੁਣ ਕਰਕੇ ਉਹ ਨਹੀਂ ਆਏ ਕੱਲ ਸੋਮਵਾਰ ਜ਼ਰੂਰ ਆਉਣਗੇ ਆ ਆ ਕੇ ਮੌਕਾ ਵੇਖ ਕੇ ਸੇਫਾ ਸਾਹਿਬ ਨੂੰ ਦੱਸਣ ਕਿ ਦੂਜੀ ਗੱਲ ਇਹ ਆ ਕਿ ਜਿਹੜਾ ਪਹਿਲੇ ਸਪੈਂਚ ਨੇ ਉਹ ਛੱਪੜ ਪੂਰਿਆ ਵਾ ਉਹਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਈ ਆ ਜਿੱਦਾਂ ਉਹਨੇ ਪਾਣੀ ਛੋਟਿਆ ਵਾ ਉਹਨਾਂ ਦੂਜੀ ਪਾਰਟੀ ਵਾਲਿਆਂ ਨੇ ਕੇਸ ਕਰ ਦਿੱਤਾ ਵਾ ਉਹ ਕੇਸ ਕਰਨ ਕਰਕੇ ਬਹੁਤੀ ਵੱਡੀ ਪ੍ਰੋਬਲਮ ਆਈ ਆ ਤੇ ਗਾੜੀ ਉਹਨਾਂ ਨੇ ਮਿੱਟੀ ਸੁੱਟ ਗਏ ਤੇ ਉਹ ਬੰਦ ਕਰ ਦਿੱਤਾ ਵਾ ਨਾ ਇਹਦੇ ਪਿੰਡ ਵਾਲੇ ਮੇਰੇ ਨਾਲ ਇਹ ਤੁਰਰੇ ਆ ਵੀ ਗਾੜੀ ਜਿੱਥੇ ਮਿੱਟੀ ਸੁੱਟ ਗਏ ਉਹਨਾਂ ਨੇ ਬੰਦ ਕੀਤਾ ਉਹਨੂੰ ਖੋਲਿਆ ਜਾਵੇ ਇਹ ਕੋ ਖੋਲਣ ਦੀ ਬਜਾਏ ਉਹ ਪਿੰਡ ਵਾਲੇ ਵੀ ਨਾਲ ਇੱਕ ਮਜ਼ਾਕ ਜੇ ਤੋਰਦੇ ਉੱਤੇ ਗੱਲਾਂ ਕਰ ਰਹੇ ਆ ਪਰ ਸਹਿਯੋਗ ਨਹੀਂ ਦੇ ਰਹੇ ਮੈਂ ਇੱਕ ਜੰਗੀ ਪੱਧਰ ਤੇ ਚਾਹੁੰਦਾ ਕਿ ਮੈਨੂੰ ਮੌਕਾ ਮਿਲਿਆ ਵਾ ਤੇ ਮੈਂ ਪਾਣੀ ਦਾ ਹੱਲ ਕਰਾਂ ਹੋਰ ਵੀ ਮਸਲੇ ਜਿਹੜੇ ਆ ਮੈਨੂੰ ਦੱਸਣ ਤੇ ਮੈਂ ਵੱਧ ਤੋਂ ਵੱਧ ਪਿੰਡ ਦਾ ਜਿਹੜਾ ਵਾ ਹੱਲ ਕਰ ਸਕਾਂ ਡਵੈਲਪਮੈਂਟ ਕਰਾ ਸਕਾਂ ਜੇਕਰ ਪਿੰਡ ਵਾਲੇ ਸਹਿਯੋਗ ਦੇਣਦੇ ਤੇ ਕਿੰਨੇ ਕਿਤੇ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਕਿ ਜਿਹੜੀ ਇਹ ਕਲੀਆ ਸਾਫ ਹੋ ਜੂਗੀ ਇਹ ਦੇਖੋ ਜੀ ਇਹ ਸਾਰਾ ਕੁਝ ਸਰਕਾਰਾਂ ਦੇ ਡਿਪਾਰਟਮੈਂਟ ਆ ਮੇਰੇ ਨਾਲ ਜਾਣ ਤੇ ਹੋ ਸਕਦਾ ਛੇਤੀ ਤੋਂ ਛੇਤੀ ਹੱਲ ਹੋ ਜੇ ਮੈਂ ਲਾਸਟ ਤੱਕ ਤੁਸੀਂ ਆਪਣੇ ਜਿਹੜਾ ਪਿੰਡ ਵਾਸੀ ਨੇ ਕੀ ਕਹਿਣਾ ਚਾਹੁੰਦੇ ਮੈਂ ਪਹਿਲੇ ਵੀ ਬੇਨਤੀ ਕਰ ਚੁੱਕਾ ਹਾਂ